ਗੁੰਡਾਗਰਦੀ ਦਾ ਹੋਇਆ ਨੰਗਾ ਨਾਚ। ਪਾਸਟਰ ਦੀ ਗੱਡੀ ਤੇ ਕੀਤਾ ਗਿਆ ਹਮਲਾ, ਗੱਡੀ ਨੂੰ ਭੰਨ ਤੋੜ ਕੇ ਕੀਤਾ ਗਿਆ ਤਬਾਹ। ਪਾਸਟਰ ਦੇ ਮੁਤਾਬਕ ਗੱਡੀ ਵਿੱਚ ਪਏ ਬੱਤੀ ਲੱਖ ਚਾਲੀ ਹਜ਼ਾਰ ਰੁਪਇਆ ਲੁੱਟ ਕੇ ਲੈ ਗਏ ਲੁਟੇਰੇ। ਪਾਸਟਰ ਨੇ ਮੰਗ ਕੀਤੀ ਹੈ ਪੰਜਾਬ ਪੁਲਿਸ ਕੋਲੋਂ ਇਨਸਾਫ ਦੀ। ਜਿਵੇਂ ਕਿ ਪੰਜਾਬ ਵਿੱਚ ਚੋਰੀਆਂ ਅਤੇ ਲੁੱਟਾਂ ਖੋਹਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ, ਪੰਜਾਬ ਸਰਕਾਰ ਵੱਡੇ ਪੱਧਰ ਤੇ ਫੇਰ ਬਦਲੀਆਂ ਕਰ ਰਹੀ ਹੈ ਪੰਜਾਬ ਪੁਲਿਸ ਦੀਆਂ ਕਿ ਲੁੱਟਾਂ ਖੋਹਾਂ ਔਰ ਚੋਰੀਆਂ ਰੁਕ ਜਾਣ, ਪਰ ਨਹੀਂ ਰੁਕ ਰਹੀਆਂ। ਅੱਜ ਇੱਕ ਵੱਡੀ ਖਬਰ ਨਿਕਲ ਕੇ ਆਈ ਹੈ ਪਿੰਡ ਫੱਤੂਵਾਲਾ ਦੇ ਵਿੱਚੋਂ, ਜਿੱਥੇ ਕਿ ਅ, ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ। ਪਾਸਟਰ ਦੀ ਗੱਡੀ ਤੇ ਹਮਲਾ ਕੀਤਾ ਗਿਆ। ਪਾਸਟਰ ਅਤੇ ਪਾਸਟਰ ਦੀ ਗੱਡੀ ਵਿੱਚ ਮੌਜੂਦ ਉਹਨਾਂ ਦੇ ਸਾਥੀ ਜ਼ਖਮੀ ਹੋਏ ਹਨ। ਉਹਨਾਂ ਦੇ ਮੁਤਾਬਕ ਉਹਨਾਂ ਦੀ ਗੱਡੀ ਵਿੱਚ ਮੌਜੂਦ ਬੱਤੀ ਲੱਖ ਰੁਪਈਆ ਲੁਟੇਰੇ ਲੁੱਟ ਕੇ ਲੈ ਗਏ ਹਨ, ਜੋ ਕਿ ਬੱਤੀ ਲੱਖ ਦੀ ਉਹਨਾਂ ਨੇ ਰਜਿਸਟਰੀ ਕਰਾਉਣੀ ਸੀ ਚਰਚ ਦੀ, ਪਿੰਡ ਲਾਧੂਕਾ ਦੇ ਵਿੱਚ ਜੋ ਚਰਚ ਮੌਜੂਦ ਹੈ। ਤਾਂ ਇੱਕ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਬੱਤੀ ਲੱਖ ਰੁਪਈਆ ਲੁੱਟ ਕੇ ਲੁਟੇਰੇ ਜਿਹੜੇ ਲਿਜਾ ਚੁੱਕੇ ਹਨ ਔਰ ਪਾ- ਪਾਸਟਰ ਮੰਗ ਕਰ ਰਿਹਾ ਹੈ ਇਨਸਾਫ ਦੀ ਪੰਜਾਬ ਪੁਲਿਸ ਤੋਂ। ਹਾਂਜੀ ਵੀਰ ਜੀ, ਕੀ ਮਾਮਲਾ ਹੈ ਜੀ?
ਮਾਮਲਾ ਇਹ ਹੈ ਵੀਰ ਜੀ, ਅਸੀਂ ਲਾਧੂਕਾ ਮੰਡੀ ਮਹਾ ਅਭਿਸ਼ੇਕ ਚਰਚ ਤੋਂ ਰਹਿ ਬੋਲ ਰਹੇ ਹਾਂ ਜੀ।
ਜੀ।
ਔਰ ਸਾਡਾ ਮਾਮਲਾ ਇਹ ਸੀ ਜੀ, ਅਸੀਂ ਨਾ ਕੱਲ ਚਰਚ ਤੋਂ ਜਾ ਰਹੇ ਸੀ ਸੱਤ ਬੰਦੇ ਪਿੰਡ ਟਾਹਲੀ ਵਾਲੇ ਵਾਇਆ ਸਖੇਰਾ, ਸਖੇਰੇ ਤੋਂ ਫੱਤੂ ਵਾਲੇ ਪਿੰਡ ਤੋਂ।
ਜੀ।
ਜਦੋਂ ਫੱਤੂ ਵਾਲੇ ਪਿੰਡ ਦੇ ਵਿੱਚ ਪਹੁੰਚੇ ਹਾਂ, ਸਾਨੂੰ ਅਣਪਛਾਤੇ ਬੰਦੇ ਸੀ, ਇੱਕ ਬੰਦੇ ਦੀ ਪਹਿਚਾਣ ਵੈਸੇ ਆ ਆਈ ਆ ਸਾਨੂੰ ਬਾਅਦ ਚ। ਉਹਨਾਂ ਕੀ ਕੀਤਾ, ਸਾਡੇ ਤੇ ਤੇਜ਼ ਧਾਰਾਂ ਹਥਿ- ਹਥਿਆਰਾਂ ਦੇ ਨਾਲ ਹਮਲਾ ਕਰਤਾ ਸਾਡੇ ਤੇ ਅਚਾਨਕ। ਔਰ ਉਹਨਾਂ ਜਦੋਂ ਹਮਲਾ ਕੀਤਾ ਸਾਡੇ ਤੇ ਕਿਰਪਾਨਾਂ, ਗੰਡਾਸੇ ਵਗੈਰਾ, ਵੱਟੇ, ਡਾਂਗਾ, ਸੋਟੇ ਸਾਡੇ ਤੇ ਮਾਰੇ। ਸਾਨੂੰ ਸਭ ਪਤਾ ਹੀ ਨਹੀਂ ਲੱਗਿਆ ਕੀ ਹੋਇਆ। ਉਹਨਾਂ ਜਦੋਂ ਕਿਵੇਂ ਸਾਨੂੰ ਪਤਾ ਲੱਗਾ, ਜਦੋਂ ਮਾਰੇ ਉਹਨਾਂ ਵੱਟੇ, ਤਾਂ ਸਾਡੇ ਕੋਲ ਇੱਕ ਪੈਸੇ ਸੀ, ਰਜਿਸਟਰੀ ਜ਼ਮੀਨ ਦੀ ਅਸੀਂ ਕਰਾਉਣੀ ਸੀ ਰਜਿਸ- ਰਜਿਸਟਰੀ ਦੇ ਪੈਸੇ ਸੀ ਸਾਡੇ ਕੋਲ ਬੱਤੀ ਲੱਖ ਤੇ ਚਾਲੀ ਹਜ਼ਾਰ ਰੁਪਏ, ਉਹ ਨਾ ਮੇਰੇ ਕੋਲ ਖੋਹ ਲਏ ਜੀ।
ਜੀ। ਜੀ।
ਖੋਹ ਕੇ ਔਰ ਸਾਡੇ ਬੰਦਿਆਂ, ਤਿੰਨ ਬੰਦਿਆਂ ਨੂੰ ਸੱਟਾਂ ਵੀ ਲੱਗ ਗਈਆਂ। ਖੋਹ ਕੇ ਕਹਿੰਦੇ ਸਾਡਾ ਕੰਮ ਹੋ ਗਿਆ, ਉਵੇਂ ਚਲੇ ਗਏ।
ਟਾਈਮ ਕਿੰਨਾ ਦਾ ਸੀ?
ਟਾਈਮ ਜੀ ਸਾਢੇ ਪੰਜ ਤੋਂ ਛੇ ਵਜੇ ਦਾ ਸ਼ਾਮ ਦਾ ਜੀ।
ਠੀਕ ਹੈ, ਤੁਹਾਡੇ ਮੁਤਾਬਕ ਇੱਕ ਦੀ ਪਛਾਣ ਹੋਈ ਤੇ
ਹਾਂਜੀ, ਇੱਕ ਦੀ ਪਛਾਣ ਸਾਨੂੰ ਹੋਈ ਸੀ ਜੀ, ਉਹਦਾ ਨਾਮ ਬੱਬੂ ਸਿੰਘ, ਉਹਦੇ ਪਿਤਾ ਦਾ ਨਾਮ ਪ੍ਰੀਤਮ ਸਿੰਘ।
ਠੀਕ ਹੈ, ਤੁਸੀਂ ਉਧਰ ਕਿਸ ਤਰ੍ਹਾਂ ਜਾ ਰਹੇ ਸੀ, ਮਤਲਬ ਹਜ਼ਾਰੇ ਪਿੰਡ ਫਤਿਹ?
ਹਜ਼ਾਰੇ ਪਿੰਡ ਜਾ ਰਹੇ ਸੀ ਅਸੀਂ, ਅੱਗੇ ਟਾਹਲੀ ਵਾਲਾ ਪਿੰਡ ਹੈਗਾ ਜੀ, ਉੱਥੇ ਢਾਣੀ, ਉੱਥੇ ਜਾਣਾ ਸੀ ਕਿਸੇ ਕੋਲ, ਸਾਡਾ ਰਿਸ਼ਤੇਦਾਰ ਰਹਿੰਦਾ, ਉਹਦੇ ਕੋਲ ਜਾਣਾ ਸੀ।
ਜੀ
ਸਾਨੂੰ ਪੈਸੇ ਦਾ ਹੀ ਕੰਮ ਸੀ, ਅਸੀਂ ਰਜਿਸਟਰੀ ਤੇ ਪੈਸੇ ਦੇਣੇ ਸਨ, ਇਸ ਬੇਸ ਜਾ ਰਹੇ ਸੀ।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ ਜੀ?
ਮੰਗ ਇਹ ਕਰਦੇ ਸਾਨੂੰ ਇਨਸਾਫ ਚਾਹੀਦਾ ਔਰ ਦੋਸ਼ੀਆਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਏ ਜੀ, ਸਖਤ ਸਖਤ।
ਜੀ ਹੁਣ
ਅਸੀਂ ਨਾ ਸਕੇਰੇ ਤੋਂ ਫੱਤੂ ਵਾਲੇ ਨੂੰ ਜਾ ਰਹੇ ਸੀਗੇ, ਟਾਹਲੀ ਵਾਲੇ ਜਾਣਾ ਸੀਗਾ।
ਜੀ। ਸਰ, ਨਾਮ ਪਹਿਲਾਂ ਦੱਸ ਦਿਓ ਆਪਣਾ।
ਦਰਸ਼ਨ ਸਿੰਘ ਮੇਰਾ ਨਾਮ ਹੈ।
ਜੀ।
ਅਸੀਂ ਸਕੇਰੇ ਤੋਂ ਫੱਤੂ ਵਾਲੇ ਜਾ ਰਹੇ ਸੀਗੇ, ਟਾਹਲੀ ਵਾਲੇ ਜਾਣਾ ਸੀ। ਜਦੋਂ ਫੱਤੂ ਵਾਲੇ ਵੜੇ ਤੇ ਉੱਥੇ ਅਸੀਂ ਪਿੱਛੇ, ਮੈਂ ਹੈਗਾ ਸੀ ਆਪ ਗੱਡੀ ਦੇ ਵਿੱਚ, ਤੇ ਪਿੱਛੇ ਅਣਪਛਾਤੇ ਨੇ ਉਹਨਾਂ ਨੇ ਮੂੰਹ ਦੇ ਉੱਤੇ ਮੰਨ ਲੈ ਕਵਰ ਢੱਕੇ ਹੋਏ ਸੀ, ਦੋ ਮੋਟਰਸਾਈਕਲਾਂ ਤੇ ਹਥਿਆਰ ਸੀਗੇ ਤੇ ਪਿੱਛੇ ਆ ਰਹੇ ਸੀ।
ਜੀ। ਜੀ।
ਤੇ ਅਸੀਂ ਕਿਹਾ ਪਿੱਛੇ ਵੇਖਾਂ ਮਹਾ ਆਪਣ ਨਾ ਕੋਈ ਬੰਦੇ ਹੈਗੇ ਨੇ, ਤੇ ਅਸੀਂ ਗੱਡੀ ਤੇਜ਼ ਕੀਤੀ ਤੇ ਜਦੋਂ ਮਤਲਬ ਪਿੰਡ ਵੜੇ ਤੇ ਵੜਦਿਆਂ ਸਾਰ ਮੰਨ ਲਿਆ ਅੱਗੇ ਨਾ ਇੱਕ ਗੱਡੀ ਖੜੀ ਸੀ ਚਿੱਟੇ ਰੰਗ ਦੀ, ਸਵਿਫਟ ਗੱਡੀ ਸੀ ਪਤਾ ਨਹੀਂ, ਤੇ ਦੋ ਮੋਟਰਸਾਈਕਲ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਯਕਦਮ ਅੱਗੋਂ ਵੀ ਆ ਗਏ, ਪਿੱਛੋਂ ਵੀ ਆ ਗਏ ਤੇ ਉਹਨਾਂ ਹਮਲਾ ਕਰਤਾ, ਮੰਨ ਲੈ ਗੱਡੀ ਸਾਰੀ ਤੋੜ ਭੰਨ ਕਰਤੀ। ਤੇ ਆਪਣੇ ਸਤਪਾਲ ਕਿਹੜੇ ਪ੍ਰਧਾਨ ਜੀ ਨੇ, ਇਹਨਾਂ ਦੇ ਕੋਲ ਪੈਸਾ ਦਾ ਬੈਗ ਸੀ ਤੇ ਉਹ ਅੰਦਰ ਖੋਹ ਲਏ ਤੇ ਲਗਾਇਆ ਚਲੇ।
ਜੀ। ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਮੰਗਣੇ ਆ ਜੀ ਇਨਸਾਫ ਤੋਂ, ਉਹਨਾਂ ਨੂੰ ਸਖਤ ਸਖਤ ਸਜ਼ਾ ਜੀ।
ਤੁਸੀਂ ਕੋਈ ਦਰਖਾਸਤ ਵਗੈਰਾ ਲਗਾਤੀ ਜੀ ਪ੍ਰਸ਼ਾਸਨ ਕੋਲ, ਪੁਲਿਸ ਕੋਲ?
ਹਾਂਜੀ ਹਾਂਜੀ ਹਾਂਜੀ।
ਹੁਣ ਕੀ ਵਿਸ਼ਵਾਸ ਦੇ ਰਿਹਾ ਪ੍ਰਸ਼ਾਸਨ?
ਪ੍ਰਸ਼ਾਸਨ ਹੁਣ ਕਹਿ ਰਿਹਾ ਵੀ ਕਰਨੇ ਕਾਰਵਾਈ।
ਜੀ ਜੀ ਵੀਰ ਜੀ, ਕੀ ਘਟਨਾ ਘਟੀ ਹੈ ਜੀ?
ਮੈਂ ਸਭ ਤੋਂ ਪਹਿਲਾਂ ਮੇਰਾ ਨਾਮ ਹੈ ਜੀ ਕੁਲਵਿੰਦਰ ਸਿੰਘ।
ਜੀ।
ਮੈਂ ਮਹਾਂਅਭਿਸ਼ੇਕ ਚਰਚ ਲਾਧੂਕਾ ਅ, ਚਰਚ ਦਾ ਐਜ਼ ਅ ਕਮੇਟੀ ਮੈਂਬਰ ਹਾਂ।
ਜੀ।
ਤੇ ਅਸੀਂ ਜਦੋਂ ਕੱਲ੍ਹ ਜਾ ਰਹੇ ਸੀ, ਰਸਤੇ ਦੇ ਵਿੱਚ ਕੁਝ ਸਾਨੂੰ ਪੇਮੈਂਟ ਦੀ ਲੋੜ ਸੀਗੀ, ਅ, ਕਿਸੇ ਪਰਸਨ ਕੋਲ ਅਸੀਂ ਕੁਝ ਵੀਹ ਪੱਚੀ ਹਜ਼ਾਰ ਰੁਪਈਆ ਲੈਣਾ ਸੀਗਾ।
ਕਿਸ ਵਾਸਤੇ ਲੈਣਾ ਸੀ?
ਅ, ਜ਼ਮੀਨ ਦੀ ਰਜਿਸਟਰੀ ਦੇ ਲਈ।
ਜੀ।
ਹਾਂਜੀ, ਤੇ ਕੁਝ ਪੇਮੈਂਟ ਸਾਡੇ ਕੋਲ ਸੀਗੀ ਬੱਤੀ ਲੱਖ ਦੇ ਸਮਥਿੰਗ ਕੁਛ। ਤੇ ਉਸ ਤੋਂ ਬਾਅਦ ਕੀ ਹੋਇਆ, ਜਦੋਂ ਅਸੀਂ ਸੁਖੇਰੇ ਤੋਂ ਜਾ ਰਹੇ ਸੀ ਫੱਤੂ ਵਾਲੇ ਨੂੰ ਤੇ ਅਸੀਂ ਜਾਣਾ ਸੀ ਟਾਹਲੀ ਵਾਲਾ ਪਿੰਡ ਤੋਂ, ਅਸੀਂ ਉੱਥੋਂ ਪੇਮੈਂਟ ਕਲੈਕਟ ਕਰਨੀ ਸੀ। ਤੇ ਰਸਤੇ ਵਿੱਚ ਕੁਛ ਗੁੰਡੇ ਸੀਗੇ, ਗੁੰਡੇ ਟਾਈਪਸ ਮੁੰਡੇ ਸੀਗੇ, ਜਿਨ੍ਹਾਂ ਕੋਲ ਤੇਜ਼ਧਾਰ ਹਥਿਆਰ ਵੀ ਸੀਗੇ ਤੇ ਹੋਰ ਕਿਰਪਾਨਾਂ, ਗੰਡਾਸੇ ਤੇ ਇੱਕ ਕੋਲ ਪਿਸਟਲ ਵੀ ਸੀਗਾ ਸ਼ਾਇਦ। ਤੇ ਜਦੋਂ ਅਸੀਂ ਫੱਤੂਵਾਲ ਤੋਂ ਐਂਟਰ ਕਰ ਰਹੇ ਸੀ ਤੇ ਰਸਤੇ ਦੇ ਵਿੱਚ ਉਹਨਾਂ ਸਾਡੇ ਤੇ ਅਚਾਨਕ ਹੀ ਹਮਲਾ ਕਰਤਾ। ਤੇ ਸਾਹਮਣੇ ਤੋਂ ਉਹਨਾਂ ਪਹਿਲਾਂ ਹੀ ਕੁਛ ਪਲਾਨ ਇੱਦਾਂ ਕੀਤਾ ਹੋਇਆ ਸੀ ਕਿ ਇਹ ਵਾਪਸ ਵੀ ਹਟ ਕੇ ਆਉਣਗੇ। ਤੇ ਜਦੋਂ ਅਸੀਂ ਉੱਥੇ ਆਏ ਸੀਗੇ ਤੇ ਉਹਨਾਂ ਨੇ ਅੱਗੋਂ ਬਾਈਕ ਡੱਕੇ ਹੋਏ ਸੀ ਤੇ ਇੱਕ ਸਾਹਮਣੇ ਤੋਂ ਗੱਡੀ ਵੀ ਉਹਨਾਂ ਡੱਕਤੀ ਸੀ ਮੌਕੇ ਤੇ ਲਿਆ ਕੇ। ਤੇ ਉਸ ਤੇ ਸਾਹਮਣੇ ਸਾਨੂੰ ਬਿਲਕੁਲ ਪਤਾ ਹੀ ਨਹੀਂ ਲੱਗਿਆ, ਇੰਨੇ ਸਾਡੇ ਤੇ ਅਚਾਨਕ ਹਮਲਾ ਉਹਨਾਂ ਕਰਤਾ, ਇੱਟਾਂ, ਰੋੜੇ, ਅ, ਗੰਡਾਸੇ, ਕਾਪੇ। ਅ, ਤੇ ਉਸ ਤੋਂ ਬਾਅਦ ਕੀ ਹੋਇਆ, ਸਾਡੀ ਗੱਡੀ ਬਿਲਕੁਲ ਬੇਕਾਰ ਹੋ ਗਈ ਤੇ ਸਾਡੇ ਤੇ ਵੀ ਤਿੰਨ ਚਾਰ ਬੰਦਿਆਂ ਤੇ ਹਮਲਾ ਹੋਇਆ ਤੇ ਉਹਨਾਂ ਨੂੰ ਸੱਟਾਂ ਵੀ ਲੱਗੀਆਂ। ਤੇ ਅਸੀਂ
ਜਿਨ੍ਹਾਂ ਨੇ ਹਮਲਾ ਕੀਤਾ, ਉਹਨਾਂ ਦੀ ਗਿਣਤੀ ਕਿੰਨੀ ਸੀ ਤੁਹਾਡੇ ਹਿਸਾਬ ਨਾਲ?
ਉਹਨਾਂ ਦੇ ਲਗਭਗ ਵੀਹ ਤੋਂ ਪੱਚੀ ਸੀਗੇ ਜੀ।
ਪਛਾਣ ਹੋਈ ਕਿਸੇ ਦੀ ਜੀ?
ਇੱਕ ਜਣੇ ਦੀ ਪਛਾਣ ਹੋਈ ਹੈ, ਉਹਦਾ ਨਾਮ ਦੱਸ ਰਿਹਾ ਬੱਬੂ ਸਿੰਘ, ਉਹਦੇ ਪਿਤਾ ਦਾ ਨਾਮ ਪ੍ਰੀਤਮ ਸਿੰਘ ਹੈ ਜੀ।
ਠੀਕ ਹੈ, ਹੁਣ ਕੀ ਮੰਗ ਕਰਦੇ ਹੋ ਜੀ ਪੰਜਾਬ ਪੁਲਿਸ?
ਅਸੀਂ ਮੰਗ ਇਹ ਕਰਦੇ ਹਾਂ ਕਿ ਜੋ ਸਾਡੇ ਨਾਲ ਘਟਨਾ ਵਾਪਰੀ ਹੈ, ਉਹਦਾ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਅਗਰ ਇਹ ਚੀਜ਼ ਨਹੀਂ ਹੁੰਦੀ, ਸਾਡਾ ਇਨਸਾਫ ਨਹੀਂ ਸਾਨੂੰ ਮਿਲਦਾ, ਤਾਂ ਅਸੀਂ ਸੜਕਾਂ ਤੇ ਧਰਨਾ ਲਾਵਾਂਗੇ। ਸਾਡੇ ਨਾਲ ਚਾਰ ਹਜ਼ਾਰ ਚਰਚਾਂ ਪਲੱਸ ਜੁੜੀਆਂ ਹੋਈਆਂ ਨੇ, ਅਸੀਂ ਸੜਕਾਂ ਤੇ ਉਤਰ ਆਵਾਂਗੇ ਜੀ।
ਜਿਹੜੀ ਪੇਮੈਂਟ ਤੁਹਾਡੀ ਗੱਡੀ ਦੇ ਵਿੱਚ ਸੀ, ਉਸ ਪੇਮੈਂਟ ਦਾ ਤੁਸੀਂ ਕੀ ਕਰਨਾ ਸੀ?
ਅਸੀਂ ਉਸ ਪੇਮੈਂਟ ਦਾ ਇਸ ਚਰਚ ਦੀ ਰਜਿਸਟਰੀ ਦੇ ਲਈ ਸੀਗੀ ਪੇਮੈਂਟ।
ਕਿਹੜੀ ਚਰਚ ਜੀ?
ਮਹਾਅਭਿਸ਼ੇਕ ਚਰਚ ਲਾਧੂਕਾ ਦੀ ਜੀ।
ਲਾਧੂ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
Okay, thank you.